ਤੇਰੇ ਆ ਪੱਤੇ ਦੇ ਇਹਦੇ ਕੋਲ ਵੀ।
ਆਦਾ YouTube ਤੇ ਪਾਵਾਂਗੇ ਯਾਰ, ਭਾਵੇਂ ਚੱਲੇ ਨਾ ਚੱਲੇ। ਮੁੱਛਾਂ ਨੂੰ ਵੱਟ ਦੇ ਰਿਹਾ ਬੰਦਾ।
ਤਾਂ ਹੀ ਤਾਂ ਕਹਿਣਾ ਹਾਂ, ਤਾਂ ਉਹੀ ਕੱਟਣੀ।
ਬਾਦਸ਼ਾਹ ਵੀ ਬੜਾ ਆਹ ਗੱਡੀ ਉਹਦਾ ਵਾਲਾ ਹੋਰ।
ਬਾਦਸ਼ਾਹ ਦੇ ਸਾਹਮਣੇ ਆ ਮੈਨੂੰ ਬੋਲੂਗਾ।
ਉਹ ਘਰੇ ਲੈ ਕੇ ਜਾਣਾ ਇਹਨੇ, ਭਰਾ ਨੂੰ ਦਿਖਾਉਣਾ ਇਹਨੇ, ਵੀਡੀਓ ਕਾਲ ਤੇ ਓਏ।
ਕੋਸ਼ਿਸ਼ ਕਰੀ ਸਰ ਦੇ ਥੱਲੇ ਨਾ ਆਈ, ਸਰ ਦੇ ਥੱਲੇ ਨਾ ਆਈ, ਕੋਸ਼ਿਸ਼ ਕਰ।
ਬਾਦਸ਼ਾਹ ਹੋਰ ਹੋ ਜੂਗਾ, ਦੋ ਦੋ ਹੋ ਜਾਣਗੇ, ਤਿੰਨ ਹੋ ਜਾਣਗੇ। ਉਹ ਦੇਖੀ।
ਜਿਵੇਂ ਜਿਵੇਂ ਇਹਦੀ ਵਾਰੀ ਆਉਂਦੀ ਆ, ਢੋਲ ਉੱਚੀ ਵੱਜਦੇ ਜਾਂਦੇ।
ਇਹਦੇ ਤੇ ਸਿੱਟਾ ਉਹਨੇ।
ਚੱਲ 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 ਚੱਲ।
ਹਾਂ, ਉੱਤੇ ਚੱਲਿਆ, ਅੱਠੀ ਅੱਠ ਤੇ ਚੱਲਿਆ।
ਚੱਲ ਜਾਓ, ਪੱਤੇ ਛੱਡ ਓਏ।
ਅੱਠ ਤੇ ਚੱਲਿਆ ਵਾ।
ਤੂੰ ਇੱਥੇ ਚੱਲ ਓਏ, ਹੈਲੋ।
ਚੱਲ ਚੱਲ ਚੱਲ।
ਉਹ ਮੂੰਹ ਤੇ ਜੂਮ ਕਰ।
ਚੁੱਕੀ ਆ ਰਿਮੋਟ ਉਰੇ ਹੀ ਰੱਖ ਲੈ ਯਾਰ।
ਜਿੱਕਾ ਪਾਣ ਦੇ ਰੱਖੀ ਬੈਠਾ, ਉਹ ਨਹੀਂ ਖੜਦਾ। ਭੈਣ ਦਾ ਭੈਣ ਦਾ ਲੋੜਿਆ।
ਪਾਣੀ ਹੋਰ ਚੱਲ।
ਉਹ ਛੋਟਾ ਲਾ ਲਾ। ਉਹ ਤੇਜ਼ ਹੋ ਗਿਆ, ਤੇਜ਼ ਹੋ ਗਿਆ।
ਢੋਲ ਤੇਜ਼ ਹੋ ਗਿਆ, ਢੋਲ ਤੇਜ਼ ਹੋ ਗਿਆ, ਢੋਲ ਤੇਜ਼ ਹੋ ਗਿਆ। ਉਹ ਸਰੋਪਾ ਲਿਆਓ ਓਏ, ਸਰੋਪਾ ਲਿਆਓ ਹੁਣ, ਸਰੋਪਾ ਲਿਆਓ।
ਰੰਗ ਪਏ ਆ।